ਗੂੰਜਦਾ ਹੀ ਰਹਿਣਾ ਸਦਾ ਗੁਰੂਆਂ ਦੇ ਖਾਬ ਨੇ, ਡੁੱਬ ਕੇ ਵੀ ਡੁੱਬਣਾ ਨਹੀਂ ਰੰਗਲੇ ਪੰਜਾਬ ਨੇ, ਫੇਰ ਤੋਂ ਹੈ ਉੱਠ ਪੈਣਾ ਅਣਖੀ ਪੰਜਾਬ ਨੇ। ਅਣਖੀ ਦਲੇਰ ਯੋਧੇ ਇਸ ਧਰਤੀ ਦੇ ਜਾਏ ਨੇ, ਇਹ ਪੜ੍ਹੇ ਨੇ ਸਬਕ ਜਿਹੜੇ ਗੁਰੂਆਂ ਸਿਖਾਏ ਨੇ। ਗੁੜਤੀ 'ਚ ਮਿਲੇ ਇਹਨੂੰ ਸਬਕ ਲਾਜਵਾਬ ਨੇ, ਡੁੱਬ ਕੇ ਵੀ ਡੁੱਬਣਾ ਨਹੀਂ ਰੰਗਲੇ ਪੰਜਾਬ ਨੇ। 47 ਵੇਲੇ ਕਰ ਦਿੱਤੀ ਬਿਨਾਂ ਗੱਲੋਂ ਵੰਡ ਸੀ, ਸਿਆਸਤਾਂ ਦੇ ਕਾਲਜੇ 'ਚ ਪੈ ਗਈ ਉਦੋਂ ਠੰਡ ਸੀ। ਉਦੋਂ ਬੜਾ ਕੁਝ ਝੱਲਿਆ ਸੀ ਸਾਰੇ ਹੀ ਸਮਾਜ ਨੇ, ਡੁੱਬ ਕੇ ਵੀ ਡੁੱਬਣਾ ਨਹੀਂ ਰੰਗਲੇ ਪੰਜਾਬ ਨੇ, ਫਿਰ ਤੋਂ ਹੈ ਉੱਠ ਪੈਣਾ ਰੰਗਲੇ ਪੰਜਾਬ ਨੇ। 84 ਵੇਲੇ ਪੰਜਾਬ ਉੱਤੇ ਹੋਇਆ ਜਿਹੜਾ ਕਹਿਰ ਸੀ, ਕੁਰਸੀ ਦੇ ਭੁੱਖਿਆਂ ਨੇ ਬੀਜਿਆ ਉਹ ਜ਼ਹਿਰ ਸੀ। ਮਾਵਾਂ ਦੇ ਪੁੱਤ ਖੋਹ ਲਏ ਸੀ ਕਿੰਨੇ ਹੀ ਕਮਾਦ ਨੇ, ਡੁੱਬ ਕੇ ਵੀ ਡੁੱਬਣਾ ਨਹੀਂ ਰੰਗਲੇ ਪੰਜਾਬ ਨੇ। ਸ਼ਹਾਦਤਾਂ ਦੀ ਗੱਲ ਚੱਲੇ ਮੂਹਰੇ ਖੜਦਾ ਪੰਜਾਬ ਹੈ, ਨਾ ਦਬਿਆ ਨਾ ਦਬਣਾ ਨਾ ਹੀ ਮੰਨਣਾ ਦਬਾਵ ਹੈ। ਨਾ ਅੱਖਾਂ 'ਚੋਂ ਜਾਣੀ ਲਾਲੀ ਨਾ ਮੁੱਛਾਂ ਵਾਲੇ ਤਾਬ ਨੇ, ਡੁੱਬ ਕੇ ਵੀ ਡੁੱਬਣਾ ਨਹੀਂ ਰੰਗਲੇ ਪੰਜਾਬ ਨੇ, ਫਿਰ ਤੋਂ ਹੈ ਉੱਠ ਪੈਣਾ ਅਣਖੀ ਪੰਜਾਬ ਨੇ। ਇਸ ਧਰਤੀ ਦੇ ਜਾਇਆਂ ਨੂੰ ਨਿੱਤ ਹੀ ਮੁਹਿੰਮਾਂ ਨੇ, ਲੁੱਟਣ ਦੀਆਂ ਇਹਨੂੰ ਨਿੱਤ ਘੜਦੇ ਸਕੀਮਾਂ ਨੇ। ਸਦਾ ਮਹਿਕਦੇ ਹੀ ਰਹਿਣਾ ਫੁੱਲਾਂ ਵਾਂਗਰਾਂ ਗੁਲਾਬ ਨੇ, ਡੁੱਬ ਕੇ ਵੀ ਡੁੱਬਣਾ ਨਹੀਂ ਰੰਗਲੇ ਪੰਜਾਬ ਨੇ, ਫਿਰ ਤੋਂ ਹੈ ਉੱਠ ਪੈਣਾ ਅਣਖੀ ਪੰਜਾਬ ਨੇ।